ਘਰ ਬੈਠੇ ਤੁਸੀਂ ਪੈਸਾ ਕਮਾਓ। ਤੇ ਘਰ ਬੈਠੇ ਆ ਲੇਡੀਜ਼ ਵਾਸਤੇ, ਜਨਾਨੀਆਂ ਵਾਸਤੇ ਜਾਂ ਜਿਹੜੇ ਲੋਕ ਵਿਹਲੇ ਬੈਠੇ ਨੇ ਉਹਨਾਂ ਵਾਸਤੇ ਇਹ ਕੰਮ ਆ। ਤੇ ਘਰ ਬੈਠੇ ਤੁਸੀਂ 5 ਤੋਂ 6000 ਯੂਰੋ ਪਰ ਮਹੀਨੇ ਦਾ ਕਮਾ ਸਕਦੇ ਹੋ। ਖਾਤਿਆਂ ਦੇ ਵਿੱਚੋਂ ਪੈਸੇ ਲੁੱਟੇ ਜਾ ਰਹੇ ਨੇ ਤੇ ਹੋ ਜਾਂਦੇ ਨੇ ਛੂ ਮੰਤਰ ਉਹ ਪੈਸੇ, ਤੇ ਪੈਸਾ ਜਾਂਦਾ ਕਿੱਥੇ ਆ?
ਤੇ ਕਿ ਤੁਹਾਡੇ ਨਾਲ ਫਰਾਡ ਕਿੱਦਾਂ ਹੁੰਦਾ ਹੈ ਤੇ ਤੁਹਾਡਾ ਬ੍ਰੇਨ ਵਾਸ਼ ਕਿੱਦਾਂ ਕੀਤਾ ਜਾਂਦਾ ਹੈ ਕਿ ਤੁਸੀਂ ਲੱਖਾਂ ਰੁਪਏ ਕਮਾ ਸਕਦੇ ਹੋ, ਲੱਖਾਂ ਯੂਰੋ ਕਮਾ ਸਕਦੇ ਹੋ, ਉਹ ਵੀ ਘਰ ਬੈਠੇ।
ਜੀ।
ਅੱਜ ਤੋਂ 15-20 ਸਾਲ ਪਹਿਲਾਂ ਕੀ ਹੁੰਦਾ ਸੀਗਾ, ਤੁਹਾਡੇ ਕੋਲ ਕੋਈ ਬੰਦਾ ਘਰ ਚੱਲ ਕੇ ਆਉਂਦਾ ਸੀਗਾ, ਤੁਹਾਡੇ ਕਾਪੀ ਪੈਨ ਲੈ ਕੇ ਆਉਂਦਾ ਸੀ ਕਿ ਤੁਸੀਂ ਕੀ ਕਰਨਾ ਸੀਗਾ, ਮੈਂਬਰ ਬਣਾਉਣ ਵਾਲੀ ਸਕੀਮ ਵੀ ਤੁਸੀਂ ਇੰਨੇ ਪੈਸੇ ਦਿਓ, ਮੈਂਬਰ ਜੋੜੋ ਤੇ ਉਹ ਵਾਲਾ ਮੈਂਬਰ ਅੱਗੇ 4 ਮੈਂਬਰ ਜਾਂ 10 ਮੈਂਬਰ ਹੋਰ ਜੋੜੇਗਾ।
ਸਵਾਗਤ ਕਰਦੇ ਹਾਂ ਅੱਜ ਦੇ ਖਾਸ ਪ੍ਰੋਗਰਾਮ ਦੇ ਵਿੱਚ, ਜਿੱਥੇ ਅਸੀਂ ਤੁਹਾਡੇ ਨਾਲ ਇੱਕ ਇਹੋ ਜਿਹੀ ਇਨਫੋਰਮੇਸ਼ਨ ਸਾਂਝੀ ਕਰਨ ਜਾ ਰਹੇ ਹਾਂ ਕਿ ਜੋ ਲੋਕ ਆਪਣਾ ਕਾਰੋਬਾਰ ਕਰਦੇ ਨੇ ਯੂਰਪ ਦੇ ਵਿੱਚ ਜਾਂ ਯੂਰਪ ਵਿੱਚ ਆ ਰਹੇ ਨੇ ਜਾਂ ਇੱਥੇ ਯੂਰਪ ਦੇ ਵਿੱਚ ਰਹਿ ਰਹੇ ਨੇ, ਤੇ ਜਿਹੜੇ ਘਰਾਂ ਦੇ ਵਿੱਚ ਵਿਹਲੇ ਬੈਠੇ ਨੇ, ਜ਼ਿਆਦਾਤਰ ਸਾਹਿਲ ਭਾ ਲੇਡੀਜ਼, ਤੇ ਉਹਨਾਂ ਨੂੰ ਕੀਤਾ ਜਾਂਦਾ ਟਾਰਗੇਟ।
ਜੀ। ਜੀ। ਜੀ।
ਤੇ ਟਾਰਗੇਟ ਕਰਨ ਵਾਲੇ ਕੌਣ ਨੇ ਤੇ ਕਿਵੇਂ ਟਾਰਗੇਟ ਹੋ ਰਹੇ ਨੇ ਲੋਕ ਤੇ ਕਿਵੇਂ ਤੁਹਾਡੇ ਖਾਤਿਆਂ ਦੇ ਵਿੱਚੋਂ ਪੈਸੇ ਲੁੱਟੇ ਜਾ ਰਹੇ ਨੇ ਤੇ ਹੋ ਜਾਂਦੇ ਨੇ ਛੂ ਮੰਤਰ ਉਹ ਪੈਸੇ, ਤੇ ਪੈਸਾ ਜਾਂਦਾ ਕਿੱਥੇ ਆ? ਹਾਂਜੀ, ਕਰਦੇ ਹਾਂ ਪ੍ਰੋਗਰਾਮ ਨੂੰ ਸ਼ੁਰੂਆਤ ਸਾਹਿਲ ਭਾਜੀ ਦੇ ਨਾਲ। ਸਾਹਿਲ, ਕਿਵੇਂ ਆ ਗੱਲਬਾਤ ਆਪਾਂ ਹੁਣ ਸਾਰਿਆਂ ਤੱਕ ਸਾਂਝੀ ਕਰ ਦਈਏ?
ਜੀ, ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਇਸ ਮੁੱਦੇ ਦੇ ਉੱਤੇ ਕਿ ਤੁਹਾਡੇ ਨਾਲ ਫਰਾਡ ਕਿੱਦਾਂ ਹੁੰਦਾ ਹੈ ਤੇ ਤੁਹਾਡਾ ਬ੍ਰੇਨ ਵਾਸ਼ ਕਿੱਦਾਂ ਕੀਤਾ ਜਾਂਦਾ ਹੈ ਕਿ ਤੁਸੀਂ ਲੱਖਾਂ ਰੁਪਏ ਕਮਾ ਸਕਦੇ ਹੋ, ਲੱਖਾਂ ਯੂਰੋ ਕਮਾ ਸਕਦੇ ਹੋ, ਉਹ ਵੀ ਘਰ ਬੈਠੇ।
ਜੀ। ਬਾਕੀ ਤੁਹਾਡੇ ਫੋਨ ਦੇ ਉੱਤੇ ਕੋਈ ਵੀ ਮੈਸੇਜ ਆ ਜਾਵੇ, ਉਸ ਮੈਸੇਜ ਨੂੰ ਛੇਤੀ ਰਿਪਲਾਈ ਨਾ ਦਿਆ ਕਰੋ।
ਜੀ।
ਕੋਈ ਲਿੰਕ ਆ ਜਾਂਦਾ ਵਾ ਕਿ ਉਹ ਲਿੰਕ ਤੁਹਾਡੇ ਜਾਣ ਪਛਾਣ ਦਾ ਕੋਈ ਵੀਰ ਭਰਾ ਨੇਗਾ ਜਾਂ ਕਿਸੇ ਗਰੁੱਪ ਦੇ ਵਿੱਚ ਕੋਈ ਅਣਪਛਾਤਾ ਕੋਈ ਬੰਦਾ ਕੋਈ ਲਿੰਕ ਪਾ ਰਿਹਾ ਆ ਤੇ ਉਸ ਲਿੰਕ ਦੀ ਤੁਹਾਡੇ ਕੋਲ ਜਾਣਕਾਰੀ ਨਹੀਂ, ਤੇ ਉਹਨੂੰ ਦੇਖਣ ਨਾ ਲੱਗ ਪਿਆ ਕਰੋ ਤੇ ਉਹਦੇ ਉੱਤੇ ਸੋਚ ਵਿਚਾਰ ਲੈਣ ਦੀ ਲੋੜ ਆ।
ਜੀ, ਕਿਉਂਕਿ ਅੱਜ ਕੱਲ੍ਹ ਲੋਕਾਂ ਨੇ ਠੱਗੀ ਦੇ ਬੜੇ ਹੀ ਤਰੀਕੇ ਲੱਭ ਲਏ ਨੇ। ਬਹੁਤ ਹੀ ਲੋਕ ਜਾਂ ਤਾਂ ਤੁਹਾਨੂੰ ਮੈਸੇਜ ਕਰਦੇ ਨੇ ਜਾਂ ਤੁਹਾਨੂੰ ਵੀਡੀਓ ਦੇ ਰਾਹੀਂ ਤੁਹਾਨੂੰ ਮੈਸੇਜ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਨੇ, ਬਹੁਤ ਜ਼ਿਆਦਾ ਵੀਡੀਓ ਘੁੰਮ ਰਹੀਆਂ ਨੇ ਕਿ ਤੁਸੀਂ ਇਸ ਤਰੀਕੇ ਨਾਲ ਪੈਸੇ ਕਮਾ ਰਹੇ ਹੋ, ਤੁਸੀਂ ਇਸ ਤਰੀਕੇ ਨਾਲ ਪੈਸੇ ਕਮਾ ਰਹੇ ਹੋ, ਤੇ ਉਹ ਆਪਾਂ ਨੂੰ ਦਿਖਾਉਂਦੇ ਨੇ ਕਿ ਉਹ ਬਹੁਤ ਹੀ ਜ਼ਿਆਦਾ ਮਤਲਬ ਅਮੀਰ ਨੇ ਤੇ ਬਹੁਤ ਜ਼ਿਆਦਾ ਪੈਸਾ ਕਮਾ ਕੇ ਆਪਣੀ ਜ਼ਿੰਦਗੀ ਜੋ ਕਿ ਆ ਬਸਰ ਕਰ ਰਹੇ ਨੇ ਜੀ।
ਜੀ। ਤੇ ਤੁਹਾਨੂੰ ਕੀਤਾ ਜਾ ਸਕਦਾ ਬਾਅਦ ਵਿੱਚ ਬਲੈਕਮੇਲ, ਤੇ ਤੁਸੀਂ ਬਲੈਕਮੇਲ ਹੋ ਕੇ ਆਪਣੇ ਘਰਦਿਆਂ ਤੋਂ ਚੋਰੀ ਪੈਸੇ ਪਾਉਣ ਦੀ ਵੀ ਕੋਸ਼ਿਸ਼ ਕਰ ਸਕਦੇ ਹੋ, ਤੇ ਤੁਸੀਂ ਇਸ ਗੱਲ ਨੂੰ ਅੰਦਰੋਂ ਅੰਦਰੀ ਲੈ ਕੇ ਤੜਫ ਵੀ ਸਕਦੇ ਹੋ ਕਿ ਸਾਡੇ ਨਾਲ ਹੋ ਕੀ ਗਿਆ ਆ।
ਜੀ, ਪਹਿਲਾਂ ਗੱਲ ਕਰੀਏ ਲੋਟਰੀ ਵਾਲਾ scam.
ਜੀ।
ਤੁਹਾਨੂੰ ਇੱਕ ਫੋਨ, ਤੁਹਾਡੇ ਫੋਨ 'ਤੇ ਮੈਸੇਜ ਆਏਗਾ ਜਿਹਦੇ ਉੱਤੇ ਲਿਖਿਆ ਹੋਵੇਗਾ ਕਿ ਤੁਹਾਡਾ DHL ਜਾਂ ਫਿਰ ਕੋਰੀਓ ਜਾਂ ਫਿਰ ਕੋਈ ਵੀ ਕੰਪਨੀ ਲੈ ਲਓ ਜਿਹੜੀ ਤੁਹਾਡੀ ਕੰਟਰੀ ਦੇ ਵਿੱਚ ਕੋਰੀਅਰ ਡਰੋਪ ਕਰਦੀ ਹੈ ਕਿ ਤੁਹਾਡਾ ਪੈਕੇਟ ਇੱਕ ਐਸੀ ਜਗ੍ਹਾ 'ਤੇ ਪਿਆ ਹੋਇਆ ਹੈ ਕਿ ਤੁਸੀਂ ਉਹਨੂੰ ਜਾ ਕੇ ਚੱਕ ਲਓ। ਤੇ ਜਦੋਂ ਤੁਸੀਂ ਉੱਥੇ ਜਾਂਦੇ ਹੋ ਤੇ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਇਸ ਨੰਬਰ 'ਤੇ ਮੈਸੇਜ ਕਰਨਾ ਹੈ ਤੇ ਇਸ ਵਾਲਾ ਅਕਾਊਂਟ ਨੰਬਰ ਹੈ, ਤੁਸੀਂ ਇੰਨੇ ਪੈਸੇ ਉਹਦੇ ਵਿੱਚ ਟ੍ਰਾਂਸਫਰ ਕਰਨੇ ਨੇ ਤਾਂ ਕਿ ਤੁਹਾਡਾ ਜਿਹੜਾ ਪੈਕੇਟ ਹੈ ਤੁਹਾਨੂੰ ਡਿਲੀਵਰ ਕੀਤਾ ਜਾਵੇ।
ਜੀ। ਜੀ।
ਪਰ ਉਹ ਪੈਕੇਟ ਤੁਹਾਡਾ ਨਹੀਂ ਹੁੰਦਾ, ਉਹ ਇੱਕ scam ਹੁੰਦਾ ਹੈ।
ਤੇ ਉਹ ਜਿਹੜੇ ਪੈਸੇ ਤੁਸੀਂ ਪਾਉਂਦੇ ਹੋ, ਜਦੋਂ ਪੈਸੇ ਪਾ ਦਿੰਦੇ ਹੋ ਤੇ ਉਸ ਤੋਂ ਬਾਅਦ ਹੋਰ ਪੈਸਿਆਂ ਦੀ ਕੀਤੀ ਜਾਂਦੀ ਤੁਹਾਨੂੰ ਡਿਮਾਂਡ, ਕਿਉਂਕਿ ਕਹਿੰਦੇ ਇੰਨੇ ਕੁ ਪੈਸੇ ਨਹੀਂ, ਤੁਹਾਨੂੰ ਤੁਹਾਡੇ ਪੈਸੇ ਮਿਲ ਜਾਣਗੇ ਵਾਪਸ, ਤੁਸੀਂ ਸਿਰਫ ਤੇ ਸਿਰਫ ਇੰਨੇ ਪੈਸੇ ਜਮ੍ਹਾਂ ਕਰਾਉਣੇ ਆ ਤੇ ਬਾਕੀ ਤੁਹਾਡਾ ਗਿਫਟ ਤੇ ਤੁਹਾਡੇ ਖਾਤੇ ਵਿੱਚ ਇੰਨੇ ਲੱਖਾਂ ਰੁਪਈਆ ਜਿਹੜਾ ਉਹ ਟਰਾਂਸਫਰ ਹੋ ਜਾਵੇਗਾ। ਤਾਂ ਪਰ ਪੈਸੇ ਨਹੀਂ ਆਉਂਦੇ, ਪਰ ਉਹਦੇ ਵਿੱਚ ਲੋਕ scam ਹੋ ਜਾਂਦੇ ਨੇ।
ਜੀ, ਤੁਸੀਂ ਕੀ ਕਰਨਾ ਹੈ, ਤੁਸੀਂ ਆਪਣੇ ਜਿੰਨੇ ਤੁਹਾਡੇ ਡਾਕੂਮੈਂਟ ਆ ਤੁਸੀਂ ਉਹਨੂੰ ਸੇਫ ਰੱਖਣਾ ਹੈ। ਤੁਸੀਂ ਕਿਸੇ ਨੂੰ ਵੀ ਆਪਣੀ ਫੋਟੋ ਕਾਪੀਆਂ ਨਹੀਂ ਦੇਣੀਆਂ। ਤੁਸੀਂ ਜਦੋਂ ਵੀ ਤੁਹਾਡੇ ਕੋਲ, ਅਸੀਂ ਪਹਿਲੀ ਵੀਡੀਓ 'ਚ ਵੀ ਤੁਹਾਨੂੰ ਇਹ ਗੱਲ ਕਹੀ ਸੀਗੀ ਕਿ ਤੁਸੀਂ ਆਪਣੇ ਡਾਕੂਮੈਂਟ ਅਨਨੋਨ ਪਰਸਨ ਨੂੰ ਕਿਸੇ ਨੂੰ ਨਹੀਂ ਦੇਣੇ। ਜਦੋਂ ਤੁਸੀਂ ਇਹ ਵਾਲੇ ਆਪਣੇ ਡਾਕੂਮੈਂਟ ਕਿਸੇ ਅਨਨੋਨ ਪਰਸਨ ਨੂੰ ਦੇ ਦਿੰਦੇ ਹੋ ਤੇ ਤੁਹਾਡੀ ਸਾਰੀ ਇਨਫੋਰਮੇਸ਼ਨ ਉਹਨਾਂ ਦੇ ਕੋਲ ਪਹੁੰਚ ਜਾਂਦੀ ਹੈ ਜੀ।
ਜੀ, ਵਧਦੇ ਹਾਂ ਅਸੀਂ ਹੁਣ ਅਗਲੀ ਠੱਗੀ ਵੱਲ ਕਿ ਅਗਲੀ ਠੱਗੀ ਕਰਨ ਵਾਲੇ ਕੌਣ ਲੋਕ ਨੇ, ਜੋ ਲੋਕ internet ਦੇ ਉੱਤੋਂ ਉਹਦਾ ਸਹਾਰਾ ਲੈ ਕੇ ਕਿ ਆਪਣੀ ਪ੍ਰਮੋਸ਼ਨ ਕਰਦੇ ਨੇ। ਜ਼ਿਆਦਾਤਰ ਇਹ ਇੰਸਟਾਗ੍ਰਾਮ, ਫੇਸਬੁੱਕ, YouTube ਜਾਂ ਹੋਰ ਵੀ ਸੋਸ਼ਲ ਅਕਾਊਂਟ ਯੂਜ਼ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਉੱਤੋਂ ਇੱਕ ਐਡ ਤੁਹਾਨੂੰ ਤੁਹਾਡੀ ਭਾਸ਼ਾ ਵਿੱਚ ਹੀ ਮਿਲਦੀ ਆ ਕਿ ਘਰ ਬੈਠੇ ਤੁਸੀਂ ਪੈਸਾ ਕਮਾਓ। ਤੇ ਘਰ ਬੈਠੇ ਆ ਲੇਡੀਜ਼ ਵਾਸਤੇ, ਜਨਾਨੀਆਂ ਵਾਸਤੇ ਜਾਂ ਜਿਹੜੇ ਲੋਕ ਵਿਹਲੇ ਬੈਠੇ ਨੇ ਉਹਨਾਂ ਵਾਸਤੇ ਇਹ ਕੰਮ ਆ। ਤੇ ਘਰ ਬੈਠੇ ਤੁਸੀਂ 5 ਤੋਂ 6 ਹਜ਼ਾਰ ਯੂਰੋ ਪਰ ਮਹੀਨੇ ਦਾ ਕਮਾ ਸਕਦੇ ਹੋ।
ਜੀ, ਇਹ ਵਾਲਾ scam ਕੀ ਤੁਸੀਂ ਇਹ ਅਗਰ ਤੁਹਾਡੇ ਕੋਲ ਕੋਈ ਵੀ ਐਡ ਇੱਦਾਂ ਦੀ ਆਉਂਦੀ ਹੈ, ਤੁਸੀਂ ਜੇਕਰ ਉਸ ਕੰਪਨੀ ਤੁਸੀਂ ਜੁਆਇਨ ਕਰਨਾ ਹੈ, ਤੁਸੀਂ ਜੁਆਇਨ ਕਰਨ ਤੋਂ ਪਹਿਲਾਂ ਵੈਰੀਫਿਕੇਸ਼ਨ ਯਾਨੀ ਕਿ ਵੈਰੀਫਾਈ ਕਰ ਲਓ ਕਿ ਇਹ ਵਾਲਾ scam ਆ ਜਾਂ ਫਿਰ ਰੀਅਲ ਆ।
ਜੀ।
ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਜਿਹੜਾ ਕਿ ਸਹੀ ਕੰਮ ਵੀ ਕਰਦੀਆਂ ਨੇ, ਕੁਛ ਇਹੋ ਜਿਹੇ ਸੋਸ਼ਲ ਨੈਟਵਰਕ ਦੇ ਉੱਤੇ ਇਹੋ ਜਿਹੇ ਵਰਕਰ ਨੇ ਜੋ ਕਿ ਸਿਰਫ ਤੁਹਾਡੇ ਨਾਲ scam ਹੀ ਕਰ ਸਕਦੇ ਨੇ, ਹੋਰ ਕੁਛ ਨਹੀਂ ਕਰ ਸਕਦੇ। ਤੇ ਤੁਹਾਡੇ ਮੂਹਰੇ ਇਹੋ ਜਿਹੀਆਂ ਵੀਡੀਓ ਰੱਖਣਗੇ, ਤੁਹਾਡੇ ਮੂਹਰੇ ਇਹੋ ਜਿਹਾ ਸ਼ੋਅ ਕਰਨਗੇ ਕਿ ਅਸੀਂ ਬਹੁਤ ਪੈਸਾ ਕਮਾ ਰਹੇ ਹਾਂ ਤੇ ਬਹੁਤ ਬਹੁਤ ਹੀ ਵਧੀਆ ਲਾਈਫ ਜੀ ਰਹੇ ਹਾਂ, ਪਰ ਇਹ ਹੁੰਦਾ scam.
ਜੀ। ਜ਼ਿਆਦਾਤਰ ਉਹ ਬੰਦਿਆਂ ਨੂੰ ਇਹ scam ਨਹੀਂ ਹੁੰਦਾ ਕਿ ਜਿਹੜੇ ਲੋਕ ਜਾਂ ਸੋਸ਼ਲ ਮੀਡੀਆ ਤੇ ਫੇਮਸ ਨੇ, ਜਿਨ੍ਹਾਂ ਦੇ ਬਹੁਤ ਸਾਰੇ ਫੋਲੋਅਰ ਨੇ, ਜਾਂ ਜਿਹੜੇ ਲੋਕ ਕਮਿਊਨਿਟੀ ਦੇ ਵਿੱਚ ਕੁਛ ਨੇ, ਉਹਨਾਂ ਲੋਕਾਂ ਨੂੰ ਪ੍ਰਮੋਸ਼ਨ ਕਰਵਾਉਣ ਵਾਸਤੇ ਲੋਕ ਹਾਇਰ ਕਰਦੇ ਨੇ ਤੇ ਉਹਨਾਂ ਨੂੰ ਕਮਿਸ਼ਨ ਤੱਕ ਵੀ ਦਿੰਦੇ ਨੇ। ਪਰ ਇਹ ਉਹਨਾਂ ਵਾਸਤੇ ਨੀਗੇ ਜਿਹੜੇ ਲੋਕ ਘਰਾਂ ਵਿੱਚ ਬੈਠੇ ਨੇ, ਜਿਨ੍ਹਾਂ ਦੇ ਕੋਲ ਨਾ ਤਾਂ ਕੋਈ ਇਹੋ ਜਿਹੀ ਪਹਿਚਾਣ ਹੈ ਸੋਸ਼ਲ ਮੀਡੀਆ ਦੇ ਉੱਤੇ, ਨਾ ਕੋਈ ਪ੍ਰਮੋਸ਼ਨ ਕਰ ਸਕਦੇ ਨੇ, ਪਰ ਉਹਨਾਂ ਨੂੰ ਸਿਰਫ ਲਾਲਚ ਦਿੱਤਾ ਜਾਂਦਾ ਵਾ 5 ਤੋਂ 6 ਹਜ਼ਾਰ ਯੂਰੋ ਕਮਾਉਣ ਦਾ। ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤੇ ਆਪਣੇ ਲਿਆਂਦਾ ਜਾਂਦਾ ਤੇ ਫਿਰ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ, ਪ੍ਰੋਡਕਟ ਵੇਚਿਆ ਜਾਂਦਾ, ਫਿਰ ਉਹਨਾਂ ਨੂੰ ਫੋਰਸ ਕੀਤਾ ਜਾਂਦਾ ਕਿ ਤੁਸੀਂ ਹੋਰ ਲੋਕਾਂ ਨੂੰ ਲੱਭਣਾ ਆ।
ਜੀ। ਹਾਂਜੀ। ਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਲੱਭਣ ਤੋਂ ਬਾਅਦ ਤੁਹਾਨੂੰ ਹੌਲੀ ਹੌਲੀ ਕਰਕੇ ਜਿਹੜੀ ਆ ਇਨਕਮ ਆਉਣੀ ਸ਼ੁਰੂ ਹੋ ਜਾਊਗੀ। ਤੇ ਪਹਿਲਾਂ ਤੁਸੀਂ ਥੋੜੇ ਪੈਸੇ ਪਾਉਂਦੇ ਹੋ, ਜਿਹਦੇ ਵਿੱਚ ਤੁਸੀਂ 200 ਯੂਰੋ ਤੋਂ ਅਸੀਂ 300 ਯੂਰੋ ਟ੍ਰਾਂਸਫਰ ਕਰਦੇ ਹੋ। ਉਸ ਤੋਂ ਬਾਅਦ ਅਗਲੀ ਅਗਲੀ ਵਾਰੀ ਉਹ ਕਹਿੰਦੇ ਆ ਤੁਸੀਂ 500 ਯੂਰੋ ਕਰਨਾ, ਫਿਰ ਕਹਿੰਦੇ 1000 ਯੂਰੋ ਕਰਨਾ।
ਜੀ।
ਹੁਣ ਉਹ ਕਹਿੰਦੇ ਵੀ ਤੁਹਾਡਾ ਜਿਹੜਾ ਬੋਨਸ ਆ ਉਹ 5000 ਯੂਰੋ ਬਣ ਚੁੱਕਾ ਆ, ਤੇ ਤੁਸੀਂ 5000 ਬੋਨਸ ਲੈਣ ਵਾਸਤੇ 1000 ਯੂਰੋ ਹੋਰ ਟ੍ਰਾਂਸਫਰ ਕਰਨਾ ਵਾ।
ਜੀ।
ਤੇ ਜਿਹੜੇ ਇਹ ਤੁਹਾਡੇ ਪੈਸੇ ਤੁਸੀਂ ਟ੍ਰਾਂਸਫਰ ਕਰ ਰਹੇ ਹੋ, ਇਹ ਤੁਹਾਡੇ ਜਮ੍ਹਾਂ ਹੋ ਰਹੇ ਨੇ, ਇਹ ਤੁਹਾਨੂੰ ਇੱਕ ਨਾ ਇੱਕ ਦਿਨ ਤੁਹਾਨੂੰ ਵਾਪਸ ਮਿਲ ਜਾਣੇ ਆ।
ਜੀ।
ਜਿਹੜਾ ਬੋਨਸ ਆ ਉਹ ਤੁਹਾਡੇ ਖਾਤੇ ਵਿੱਚ ਆ ਜਾਣਾ ਵਾ।
ਜੀ।
ਜਿੱਦਾਂ ਜਿੱਦਾਂ ਪੈਸੇ ਪਾਉਂਦੇ ਜਾਂਦੇ ਹੋ, ਉਸ ਤੋਂ ਬਾਅਦ ਵਿੱਚ ਸਾਹਿਲ ਭਾਜੀ ਕੀ ਹੁੰਦਾ ਦੱਸੋ ਜਰਾ।
ਤੁਹਾਨੂੰ ਦੱਸ ਦਈਏ ਕਿ ਇਹ scam ਨਵਾਂ scam ਨਹੀਂ ਹੈ, ਇਹ ਬਹੁਤ ਹੀ ਪੁਰਾਣੀ ਚੀਜ਼ ਹੈ। ਇੱਕ ਚੇਨ ਨੈਟਵਰਕ, ਜਿਹਨੂੰ ਪਹਿਲਾਂ ਅੱਜ ਤੋਂ 15-20 ਸਾਲ ਪਹਿਲਾਂ ਕੀ ਹੁੰਦਾ ਸੀਗਾ, ਤੁਹਾਡੇ ਕੋਲ ਕੋਈ ਬੰਦਾ ਘਰ ਚੱਲ ਕੇ ਆਉਂਦਾ ਸੀਗਾ, ਤੁਹਾਡੇ ਕੋਲ ਕਾਪੀ ਪੈਨ ਲੈ ਕੇ ਆਉਂਦਾ ਸੀ ਕਿ ਤੁਸੀਂ ਕੀ ਕਰਨਾ ਸੀਗਾ, ਮੈਂਬਰ ਬਣਾਉਣ ਵਾਲੀ ਸਕੀਮ ਵੀ ਤੁਸੀਂ ਇੰਨੇ ਪੈਸੇ ਦਿਓ, ਮੈਂਬਰ ਜੋੜੋ ਤੇ ਉਹ ਵਾਲਾ ਮੈਂਬਰ ਅੱਗੇ 4 ਮੈਂਬਰ ਜਾਂ 10 ਮੈਂਬਰ ਹੋਰ ਜੋੜੇਗਾ। ਉਹੀ ਤਰੀਕੇ ਨੂੰ ਇਹਨਾਂ ਨੇ ਬਦਲ ਕੇ ਹੁਣ ਮਾਡਰਨ ਕਰ ਦਿੱਤਾ ਹੈ ਤੇ ਇਹਨਾਂ ਨੂੰ ਇਹ ਕਰ ਦਿੱਤਾ ਹੈ ਕਿ ਤੁਸੀਂ ਹੁਣ ਅੱਗੇ ਪ੍ਰੋਡਕਟ ਦੀ ਪ੍ਰਮੋਸ਼ਨ ਕਰਨੀ ਹੈ।
ਜੀ।
ਉਹਨਾਂ ਨੇ ਕੀ ਕਹਿਣਾ ਕਿ ਤੁਸੀਂ ਆਪਣੇ ਨਾਲ ਇੱਕ ਮੈਂਬਰ ਜੋੜੋ, ਉਹ ਮੈਂਬਰ ਅੱਗੇ ਫਿਰ ਮੈਂਬਰ ਜੋੜੇਗਾ, ਉਹ ਵਾਲੇ ਮੈਂਬਰ ਅੱਗੇ ਫਿਰ ਮੈਂਬਰ ਜੋੜੇਗਾ। ਸਕੀਮ ਉਹੀ ਪੁਰਾਣੀ ਵਾਲੀ ਹੈ, ਤਰੀਕਾ ਨਵਾਂ ਹੈ।
ਇਹਦੇ ਵਿੱਚ ਦੱਸ ਦਈਏ ਕਿ ਦੋ ਤਰ੍ਹਾਂ ਦੇ scam ਆ, ਜਿੱਦਾਂ ਭਾਜੀ ਨੇ ਦੱਸਿਆ ਵਾ ਕਿ ਇੱਕ ਲੋਕ ਜਿਹੜੇ ਰੀਅਲ ਵਿੱਚ ਤੁਹਾਨੂੰ ਲੋਕਾਂ ਨੂੰ ਜੋੜਨ ਵਾਸਤੇ ਕਹਿੰਦੇ ਨੇ, ਪਿਰਾਮਿਡ ਦੇ ਸਿਸਟਮ ਨੂੰ ਕਹਿੰਦੇ ਨੇ। ਦੂਜਾ ਇਹਦੇ ਵਿੱਚ scam ਇਹ ਆ ਕਿ ਉਹ ਟੋਟਲੀ ਫਰਾਡ ਆ, ਉਹ ਤੁਹਾਨੂੰ ਜੋੜਨ ਜੂੜਨ ਵਾਸਤੇ ਨਹੀਂ ਕਹਿੰਦੇ, ਉਹ ਤੁਹਾਡੇ ਕੋਲੋਂ ਪੈਸਾ ਕਢਾਉਣ ਵਾਸਤੇ ਸੋਚਦੇ ਨੇ।
ਜੀ।
ਜਿਹਦੇ ਵਿੱਚ ਸਾਡੇ ਕੋਲ ਇੱਕ ਲੇਡੀਜ਼ ਆ ਬਾਰਸਲੋਨਾ ਦੇ ਵਿੱਚ ਸਾਹਮਣੇ ਆਈ ਆ, ਜਿਹਨੂੰ ਇੱਕ ਬਹੁਤ ਹੀ ਕੰਮ ਲੱਭਣ ਵਾਲੀ ਵੈਬਸਾਈਟ ਆ, ਉਸ ਵੈਬਸਾਈਟ ਦੇ ਉੱਤੇ ਉਹਨੇ ਆਪਣਾ ਕੰਮ ਦਾ ਭਰਿਆ ਕਿ ਮੈਨੂੰ ਕੰਮ ਚਾਹੀਦਾ, ਮੈਨੂੰ ਕੰਮ ਲੱਭਣਾ।
ਅੱਛਾ ਜੀ।
ਉਹਨੂੰ ਆਉਂਦਾ WhatsApp ਤੇ ਮੈਸੇਜ, ਕਹਿੰਦੇ ਵੀ ਜਿਹੜੀ ਕੰਪਨੀ ਦਾ ਤੂੰ ਫਾਰਮ ਭਰਿਆ ਆ, ਅਸੀਂ ਉਸ ਕੰਪਨੀ ਤੋਂ ਬੋਲਦੇ ਆ, ਤੁਸੀਂ ਹੁਣ ਘਰ ਬੈਠੇ ਪੈਸੇ ਕਮਾਓ, ਤੁਸੀਂ ਇਸ ਖਾਤੇ ਵਿੱਚ ਸਾਡੇ ਕੋਰਸ ਵਾਸਤੇ ਪੈਸੇ ਜਮ੍ਹਾਂ ਕਰਾਉਣੇ ਆ, 250 ਯੂਰੋ ਜਮ੍ਹਾਂ ਕਰਾਉਣਾ ਵਾ।
ਹਾਂ ਹਾਂ। ਹੂੰ ਹੂੰ। ਅੱਛਾ ਜੀ।
ਜਿੱਦਾਂ ਹੀ ਉਹ 250 ਯੂਰੋ ਜਮ੍ਹਾਂ ਕਰਾਉਂਦੇ ਨੇ, ਹੁਣ ਉਹ ਕਹਿੰਦੇ ਅਗਲਾ ਜਿਹੜਾ ਤੁਹਾਨੂੰ ਡਾਇਮੰਡ ਕੋਰਸ ਆ ਉਹ 550 ਦਾ ਮਿਲਣਾ ਹੈ। ਤੇ ਉਹ 550 ਰੁਪਈਆ ਜਮ੍ਹਾਂ ਕਰਾਉਂਦੇ, ਉਹ ਕਹਿੰਦੇ ਹੁਣ 1100 ਜਮ੍ਹਾਂ ਕਰਾਉਂਗੇ ਤਾਂ ਤੁਹਾਨੂੰ 2100 ਆਵੇਗਾ।
ਅੱਛਾ ਜੀ।
ਤੇ ਉਸ ਤੋਂ ਪਹਿਲਾਂ ਉਹਨਾਂ ਨੇ 1100 ਕਰਾਉਣ ਤੋਂ ਪਹਿਲਾਂ ਮੈਨੂੰ ਲਾ ਲਈ ਕਾਲ ਤੇ ਪੁੱਛ ਲਿਆ, ਭਾਜੀ ਆਹ ਸਟੋਰੀ ਆ। ਮੈਂ ਕਿਹਾ ਇਦਾਂ ਕਰੋ, ਉਹਨਾਂ ਨੂੰ ਕਹੋ ਕਿ ਪੈਸੇ ਪਾਏ ਸੀਗੇ, ਜਿਹੜੇ ਪੈਸੇ ਤੁਹਾਨੂੰ ਮਿਲ ਜਾਣਗੇ, ਤੇ ਸਾਨੂੰ ਜਿਹੜੀ ਅਗਲੀ ਇਨਫੋਰਮੇਸ਼ਨ ਦਿਓ। ਤੇ ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਸਾਡੀ ਜਿਹੜਾ ਭਾਂਡਾ ਖੁੱਲ ਚੁੱਕਾ ਆ, ਤੇ ਉਹਨਾਂ ਨੇ ਨੰਬਰ ਕਰਤੇ ਬਲੌਕ ਤੇ ਨੰਬਰ ਕਰ ਲਿਆ ਚੇਂਜ। ਤੇ ਉਹ ਭੈਣ ਜੀ ਹੁਣਾਂ ਨਾਲ ਜਿੰਨੇ ਵੀ ਪੈਸੇ ਜੋੜੇ ਹੋਏ ਸੀਗੇ ਆਪਣੇ ਘਰ ਵਾਲੇ ਤੋਂ ਚੋਰੀ, ਜਿਹੜੇ ਸਾਂਭ ਸਾਂਭ ਕੇ ਬੱਚਿਆਂ ਦੀਆਂ ਖੁਸ਼ੀਆਂ ਮਾਰ ਮਾਰ ਕੇ ਘੁਮਾਉਣ, ਰੁਪਈਆ ਰੁਪਈਆ ਕਰਕੇ ਲੇਡੀਜ਼ ਘਰ ਵਿੱਚ ਰੁਪਈਆ ਜੋੜ ਕੇ ਰੱਖਦੀਆਂ ਵਾ, ਤੇ ਉਹ ਰੁਪਈਏ ਜਿੰਨੇ ਵੀ ਆ ਉਹ ਲੈ ਕੇ ਚੋਰ ਛੂ ਮੰਤਰ ਹੋ ਗਿਆ।
ਜੀ। ਅੱਛਾ ਜੀ। ਜੀ ਜੀ।
ਤੇ ਉਹ ਭੈਣ ਜੀ ਹੁਣੀ ਕਾਫੀ ਪਰੇਸ਼ਾਨ ਸੀ ਉਦਣ, ਤੇ ਫੋਨ ਕਰ ਰਹੇ ਸੀ ਤੇ ਅਸੀਂ ਵੀ ਕੋਸ਼ਿਸ਼ ਕੀਤੀ, ਜੱਦੋਜਹਿਦ ਕੀਤੀ ਉਸ scam ਤੱਕ ਪਹੁੰਚਣ ਦੀ, ਪਰ ਨਹੀਂ ਪਹੁੰਚਿਆ ਗਿਆ ਕਿਉਂਕਿ ਉਹ ਲੋਕ ਜਿਹੜੇ ਆ ਬਹੁਤ ਸ਼ਾਤਰ ਹੈ।
ਜੀ। ਜੀ ਜੀ ਅੱਜ ਕੱਲ੍ਹ ਇੱਕ ਹੋਰ ਨਵਾਂ scam ਚੱਲ ਰਿਹਾ, ਕ੍ਰਿਪਟੋ scam.
ਜੀ।
ਲੋਕਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਾਡੇ ਨਾਲ ਜੁੜੋ, ਅਸੀਂ ਤੁਹਾਨੂੰ ਇੰਨੇ ਪੈਸੇ ਕਮਾ ਕੇ ਦੇਵਾਂਗੇ, ਤੁਹਾਨੂੰ ਫਰਸ਼ਾਂ ਤੋਂ ਅਰਸ਼ਾਂ ਤੇ ਲੈ ਜਾਵਾਂਗੇ ਤੇ ਤੁਹਾਡੀ ਇਨਕਮ ਬਹੁਤ ਜ਼ਿਆਦਾ ਹੋ ਜਾਏਗੀ।
ਅਸਲ ਵਿੱਚ ਕ੍ਰਿਪਟੋ ਮਾਰਕੀਟ ਬਾਰੇ ਮੈਂ ਅਕਸਰ ਵੀਡੀਓ ਦੇ ਵਿੱਚ ਜਦੋਂ ਵੀ ਅਸੀਂ ਖਬਰਾਂ ਦਿੰਦੇ ਆ, ਉਹਦੇ ਵਿੱਚ ਅਸੀਂ ਜਾਣਕਾਰੀ ਦਿੰਦੇ ਆ। ਬਹੁਤ ਸਾਰੇ ਸਾਰੇ ਜਿਹੜੇ ਆ scam ਕੁਆਇਨਸ ਆ, scam ਚੱਲਦਾ ਆ ਤੇ ਉਹਨਾਂ ਕੁਆਇਨਾਂ ਨੂੰ ਤੁਸੀਂ ਬਾਏ ਕਰ ਲੈਂਦੇ, ਬਾਅਦ ਵਿੱਚ ਜਿਹੜੇ ਹੋਲਡਰ ਹੁੰਦੇ ਆ ਉਹ ਵੇਚ ਜਾਂਦੇ ਨੇ, ਤੁਸੀਂ ਉੱਥੇ ਖਰੀਦ ਕੇ ਬੈਠੇ ਰਹਿੰਦੇ ਹੋ ਤੇ ਜਿਹੜੇ ਤੁਹਾਡੇ 1 ਰੁਪਈਏ ਦੇ ਕੁਆਇਨ ਆ ਉਹ ਰਹਿ ਜਾਂਦੇ ਨੇ 1 ਪੈਸੇ ਦੇ, ਤੇ ਇਸ ਲਈ ਤੁਹਾਡੇ ਨਾਲ ਹੋ ਜਾਂਦਾ ਫਰਾਡ।
ਜੀ ਜੀ ਜੀ
ਹਮੇਸ਼ਾ ਐਕਸਪਰਟ ਬੰਦਿਆਂ ਦੇ ਨਾਲ ਰਲ ਕੇ, ਜਿਹੜੇ ਲੋਕ ਇਸ ਦੇ ਵਿੱਚ ਐਕਸਪਰਟ ਨੇ ਉਹਨਾਂ ਨੂੰ ਜ਼ਰੂਰ ਵਾਚ ਕਰੋ, ਉਹਨਾਂ ਨੂੰ ਦੇਖੋ ਤੇ ਦੇਖਣ ਤੋਂ ਬਾਅਦ ਆਪਣਾ ਡਿਸੀਜਨ ਲਓ।
ਜੀ
ਉਹੀ ਪੈਸਾ ਲਾਓ ਜਿਹੜਾ ਪੈਸਾ ਤੁਸੀਂ ਸੋਚਦੇ ਹੋ ਕਿ ਮੈਂ ਕਿਸੇ ਜਗ੍ਹਾ ਦੇ ਉੱਤੇ ਜੇ ਮੇਰਾ ਗਵਾਚ ਵੀ ਜਾਵੇ ਤੇ ਕੋਈ ਹਰਜ ਨਹੀਂ ਆ, ਤੇ ਉਨਾ ਕੁ ਲਾਓ ਕਿ ਜਿੰਨਾ ਕੁ ਆਪਾਂ ਜਰ ਸਕਦੇ ਹਾਂ।
ਜੀ। ਜੀ।
ਜੀ।
ਅੱਜ ਕੱਲ੍ਹ ਬਹੁਤ ਜਿੱਦਾਂ scam ਹੁੰਦੇ ਨੇ, ਤੁਹਾਡਾ ਬ੍ਰੇਨ ਵਾਸ਼ ਕਰ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਹਾਡੀ ਲਾਈਫ ਬਦਲ ਦੇਵਾਂਗੇ ਤੁਸੀਂ ਜੇਕਰ। ਇਹ scam ਉਹਨਾਂ ਦੇ ਨਾਲ ਹੁੰਦਾ ਹੈ ਕਿ ਜਿਹੜੇ ਕਿ ਲੇਡੀਜ਼ ਜਿਹੜੀਆਂ ਘਰ ਵਿੱਚ ਵਿਹਲੀਆਂ ਨੇ, ਜਾਂ ਫਿਰ ਉਹਨਾਂ ਦੇ ਹਸਬੈਂਡ ਉਹਨਾਂ ਨੂੰ ਕਹਿੰਦੇ ਨੇ ਤੂੰ ਕੰਮ ਨਹੀਂ ਕਰਦੀ, ਜਾਂ ਫਿਰ ਹਸਬੈਂਡ ਕਹਿੰਦੇ ਕਿ ਮੇਰੇ ਕੋਲ ਮੇਰੀ ਸਿਰਫ 1000 ਯੂਰੋ ਸੈਲਰੀ ਹੈ ਜਾਂ 1200 ਯੂਰੋ ਸੈਲਰੀ ਹੈ, ਇਸ 'ਤੇ ਹੀ ਤੈਨੂੰ ਗੁਜ਼ਾਰਾ ਕਰਨਾ ਪੈਣਾ ਹੈ। ਤੇ ਫਿਰ ਉਹ ਲੇਡੀਜ਼ ਜਾਂ ਫਿਰ ਉਹ ਜੈਂਟਸ ਜਿਹੜੇ ਆ ਹੋਰ ਜ਼ਿਆਦਾ ਪੈਸੇ ਕਮਾਉਣਾ ਚਾਹੁੰਦੇ ਨੇ, ਤੇ ਉਹ ਇਹਨਾਂ ਸਕੈਮਾਂ ਵਿੱਚ ਫਸਦੇ ਨੇ।
ਬਿਲਕੁਲ ਇਸੇ ਤਰ੍ਹਾਂ ਬਹੁਤ ਸਾਰੇ ਲੋਕ ਨੇ ਜਿਹੜੇ ਸਕੈਮਾਂ ਵਿੱਚ ਲੋਕਾਂ ਨੂੰ ਫਸਾ ਰਹੇ ਨੇ ਤੇ ਬਹੁਤ ਸਾਰੇ scam ਹੋ ਵੀ ਰਹੇ ਨੇ। ਤੇ ਜਲਦ ਅਸੀਂ ਜਿਹੜੀ ਆ ਛੇਤੀ ਤੁਹਾਨੂੰ ਜਿਹੜੀ ਇੱਕ ਬਹੁਤ ਵੱਡੀ ਇੱਕ ਇੰਟਰਵਿਊ ਦੇਵਾਂਗੇ, ਜਿਹੜੇ ਲੋਕਾਂ ਨਾਲ scam ਹੋਏ ਨੇ ਉਹਨਾਂ ਲੋਕਾਂ ਨੂੰ ਅਸੀਂ ਸਾਹਮਣੇ ਲੈ ਕੇ ਆਵਾਂਗੇ।
ਜੀ
ਤੇ ਬੜੇ ਲੋਕਾਂ ਨਾਲ ਬੈਂਕਾਂ ਦੇ scam ਹੋ ਗਿਆ, ਇੱਥੇ ਬੈਂਕਾਂ ਦੇ ਵਿੱਚ scam ਹੋ ਗਿਆ, ਲੋਕਾਂ ਦੇ ਘਰਾਂ ਦੇ ਨਾਂ ਤੇ scam ਹੋ ਗਿਆ, ਲੋਕਾਂ ਦੇ ਖਾਤਿਆਂ 'ਚੋਂ ਪੈਸੇ ਕਢਾ ਲਏ ਗਏ, ਲੋਕਾਂ ਦੇ ਕ੍ਰੈਡਿਟ ਕਾਰਡ ਜਿਹੜੇ ਆ ਉਹ ਉਹਨਾਂ ਤੋਂ ਪੈਸੇ ਕਢਵਾ ਲਏ ਗਏ ਆ, ਤੇ ਬਹੁਤ ਕੁਛ ਇਹੋ ਜਿਹਾ ਹੋਇਆ। ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਰਿਹਾ ਕਰੋ। ਸਾਡੀਆਂ ਵੀਡੀਓਜ਼ ਦੇ ਵਿੱਚ ਅਸੀਂ ਹਰ ਵਾਰੀ ਕੋਈ ਨਾ ਕੋਈ ਗੱਲ ਕਰਦੇ ਹਾਂ। ਹੁਣ ਅਸੀਂ ਇੱਕ ਨਵੀਂ ਇਨਫੋਰਮੇਸ਼ਨ ਦੇਣ ਜਾ ਰਹੇ ਹਾਂ ਅਗਲੀ ਵੀਡੀਓ 'ਚ।
ਜੀ
ਅਸੀਂ ਸਾਹਿਲ ਜੀ ਆਪਾਂ ਉਹ ਇਨਫੋਰਮੇਸ਼ਨ ਦੇਵਾਂਗੇ, ਜਿੰਨੇ ਵੀ ਸਾਡੇ ਭੈਣ ਭਰਾ ਦੁਬਈ ਦੇ ਵਿੱਚ ਕੰਮ ਕਰਦੇ ਨੇ, ਜਿਨ੍ਹਾਂ ਦੇ ਕੋਲ ਤਜਰਬਾ ਆ, ਭਾਵੇਂ ਉਹਨਾਂ ਕੋਲ ਡਰਾਈਵਿੰਗ ਲਾਇਸੈਂਸ ਆ ਦੁਬਈ ਦਾ, ਭਾਵੇਂ ਉਹ ਮਿਸਤਰੀ ਦਾ ਕੰਮ ਕਰਦੇ ਨੇ, ਭਾਵੇਂ ਉਹ ਕੰਪਨੀ ਦੇ ਵਿੱਚ ਇੰਜੀਨੀਅਰਿੰਗ ਕਰ ਰਹੇ ਨੇ, ਕੰਪਨੀ ਦੇ ਵਿੱਚ ਕੋਈ ਕੰਮ ਕਰਦੇ ਨੇ, ਉਹਨਾਂ ਵਾਸਤੇ ਕਿਹੜੇ ਮੁਲਕ ਵਿੱਚ ਕਿੱਥੇ ਤੁਸੀਂ ਫ੍ਰੀ ਵਰਕ ਪਰਮਿਟ ਤੇ ਤੁਸੀਂ ਜਾ ਸਕਦੇ ਹੋ ਤੇ ਕਿਵੇਂ ਜਾਣਾ ਆ ਤੇ ਕਿਵੇਂ ਪੇਪਰ ਭਰਨੇ ਆ, ਉਹਦੀ ਅਸੀਂ ਤੁਹਾਨੂੰ ਦੇਵਾਂਗੇ ਜਾਣਕਾਰੀ।
ਹੂੰ ਹੂੰ ਜੀ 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 ਹੂੰ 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 ਹੂੰ
ਤੇ ਤੁਸੀਂ ਜੇ ਉਸੇ ਵੀਡੀਓ ਨੂੰ ਪੁਆਇੰਟ ਟੂ ਪੁਆਇੰਟ ਫੋਲੋ ਕਰਦੇ ਗਏ ਤੇ ਉਸੇ ਹਿਸਾਬ ਨਾਲ ਤੁਸੀਂ ਆਪਣਾ ਕੰਮ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਕਰੋਗੇ, ਇਸ ਚੀਜ਼ ਦੀ ਸਾਡੀ ਗਾਰੰਟੀ ਆ।
ਜੀ। ਜਿੰਨੇ ਵੀ ਦਰਸ਼ਕ ਜਿਹੜੇ ਸਾਡੀ YouTube ਤੋਂ ਵੀਡੀਓ ਦੇਖ ਰਹੇ ਨੇ, ਜਿਹੜੀਆਂ ਲੇਡੀਜ਼ YouTube ਤੋਂ ਵੀਡੀਓ ਦੇਖ ਰਹੀਆਂ ਨੇ, ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਮਦਦ ਕਰੀਏ, ਤੁਹਾਡੇ ਕੰਮਾਂ ਕਾਰਾਂ ਨੂੰ ਵਧਾਈਏ, ਤੇ ਜੇਕਰ ਤੁਸੀਂ ਵੀ ਚਾਹੁੰਦੇ ਤੁਸੀਂ ਵੀ ਕੰਮ ਕਰੋ, ਤੇ ਅਸੀਂ ਸਿਰਫ ਤੁਹਾਡੇ ਅੱਗੇ ਇਹੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਚੈਨਲ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਵਧਾਓ, ਤਾਂ ਕਿ ਅੱਗੇ ਜਾ ਕੇ ਅਸੀਂ ਤੁਹਾਡੇ ਲਈ ਨਵੇਂ ਪ੍ਰੋਜੈਕਟ ਲੈ ਕੇ ਆ ਸਕੀਏ।
ਇਹ ਤੋਂ ਇਲਾਵਾ ਸਾਹਿਲ ਜੀ, ਆਪਾਂ ਇੱਕ ਬੇਨਤੀ ਹੋਰ ਕਰਦੇ ਹਾਂ, ਜਿੰਨਿਆਂ ਦਾ ਕਾਰੋਬਾਰ ਆ ਸਪੇਨ ਦੇ ਵਿੱਚ, ਯੂਰਪ ਦੇ ਵਿੱਚ, ਤੇ ਤੁਸੀਂ ਆਪਣੀ ਐਡ ਲਵਾਉਣ ਵਾਸਤੇ ਵੀ ਸਾਡੇ ਨਾਲ ਸੰਪਰਕ ਕਰੋ।
ਜੀ।
ਤੇ ਸਾਡੇ ਨਾਲ ਸੰਪਰਕ ਕਰਕੇ ਆਪਣੇ ਐਡ ਦਿਓ ਤਾਂ ਅਸੀਂ ਐਡ ਲਾਵਾਂਗੇ ਤਾਂ ਤੁਹਾਡੇ ਕਾਰੋਬਾਰ ਵਿੱਚ ਵਾਧਾ ਹੋ ਸਕਦਾ ਹੈ।
ਜੀ।
ਕਈ ਵਾਰੀ ਕਈ ਲੋਕ ਹੁੰਦੇ ਨੇ ਸਾਹਿਲ, ਜਿਹੜੇ ਲੋਕ ਕੋਈ ਕੰਮ ਇਹੋ ਜਿਹਾ ਕਰਦੇ ਹੁੰਦੇ ਪਰ ਲੋਕਾਂ ਤੋਂ ਇਨਫੋਰਮੇਸ਼ਨ ਨਹੀਂ ਹੁੰਦੀ।
ਜੀ ਜੀ। ਜੀ ਹਾਂਜੀ।
ਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਇਹਦੇ ਕੋਲ ਇਹ ਕੀ ਕੰਮ ਕਰ ਰਿਹਾ, ਕਿਹੜੀ ਕੈਟਾਗਰੀ 'ਚ ਕੰਮ ਕਰ ਰਿਹਾ, ਤੇ ਕਈ ਵਾਰੀ ਗੁਆਂਢੀ ਨੂੰ ਲੋੜ ਹੁੰਦੀ ਆ ਉਸੇ ਕੈਟਾਗਰੀ ਦੀ, ਪਰ ਉਹਦੇ ਤੱਕ ਇਨਫੋਰਮੇਸ਼ਨ ਨਹੀਂ ਹੁੰਦੀ।
ਇਨਫੋਰਮੇਸ਼ਨ ਨਹੀਂ ਹੁੰਦੀ।
ਤੇ ਇਸ ਲਈ ਅਸੀਂ ਉਹੋ ਜਿਹੀਆਂ ਵੀਡੀਓਜ਼ ਕਰ ਰਹੇ ਹਾਂ ਕਿਉਂਕਿ ਜਿਹੜੇ ਲੋਕ ਸਾਡਾ ਫਾਇਦਾ ਲੈ ਸਕਣ। ਇਸ ਲਈ ਯੂਰਪ ਦੇ ਵਿੱਚ ਜਿਹੜੇ ਲੋਕ ਆਪਣੇ ਰੈਸਟੋਰੈਂਟ, ਆਪਣੇ ਕਾਰੋਬਾਰ ਦੀ, ਆਪਣੇ ਬਿਜ਼ਨਸ ਦੀ ਪ੍ਰਮੋਸ਼ਨ ਕਰਾਉਣਾ ਚਾਹੁੰਦੇ ਆ, ਜਿਹੜੇ ਸਾਡੇ ਸਰੋਤੇ ਆ ਦੇਖ ਰਹੇ ਆ, ਉਹਨਾਂ ਦਾ ਜਿਹੜਾ ਵਾ ਧਿਆਨ ਤੁਹਾਡੇ ਵੱਲ ਨੂੰ ਜਾਵੇ ਤੇ ਤੁਹਾਡੇ ਕਾਰੋਬਾਰ ਦੇ ਵਿੱਚ ਵਾਧਾ ਹੋਵੇ, ਤਾਂ ਕਰ ਲਓ ਸਾਡੇ ਨਾਲ ਸੰਪਰਕ, ਮੈਸੇਜ ਕਰ ਦਿਓ ਵੀਡੀਓ ਥੱਲੇ ਤੇ ਬਾਕੀ ਦੇ ਕੰਮ ਅਸੀਂ ਆਪ ਖੁਦ ਕਰ ਲਾਂਗੇ।
ਜੀ, ਅਸੀਂ ਤੁਹਾਡੀ ਪ੍ਰਮੋਸ਼ਨ ਕਰਾਂਗੇ, YouTube ਤੇ ਕਰਾਂਗੇ, Instagram ਤੇ ਕਰਾਂਗੇ, Facebook ਤੇ ਕਰਾਂਗੇ ਤੇ ਨਾਲੋਂ ਨਾਲ TikTok ਤੇ ਵੀ ਕਰਾਂਗੇ।
ਤੇ ਨਾਲ ਨਾਲ ਅਸੀਂ ਤੁਹਾਨੂੰ Telegram ਤੇ ਵੀ ਕਰਾਂਗੇ ਤੇ ਨਾਲ Twitter ਤੇ ਵੀ ਲੈ ਕੇ ਜਾਵਾਂਗੇ।
ਜੀ।
ਛੇਤੀ ਅਸੀਂ ਜਿਹੜਾ ਆਉਣ ਵਾਲੀਆਂ ਹੋਰ ਗਤੀਵਿਧੀਆਂ ਤੁਹਾਡੇ ਨਾਲ, ਐਪਾਂ ਜਿਹੜੀਆਂ ਆ ਰਹੀਆਂ ਵਾ ਪੰਜਾਬ ਤੋਂ ਸਪੇਨ ਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ।
ਜੀ। ਜੀ।
ਤਦ ਤੱਕ ਲਈ ਆਪਾਂ
ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ।